police ਪ੍ਰਸ਼ਾਸਨ ਮੁਰਦਾਬਾਦ, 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 ਪੰਜਾਬ ਮੁਰਦਾਬਾਦ।
ਜੁੱਧਵੀਰ ਦਾ ਮੇਰੇ ਪਰਸੋਂ ਦਾ ਕਤਲ ਹੋਇਆ ਹੈ। ਪਹਿਲੋਂ ਮੈਨੂੰ ਉਦੋਂ ਉਸ ਟਾਈਮ ਕਹਿੰਦੇ ਆ ਵੀ ਤੂੰ ਇੱਥੇ ਐਪਲੀਕੇਸ਼ਨ ਲਿਖਾ, ਪਰਚਾ ਕਰਵਾ, ਅਸੀਂ ਸਵੇਰੇ ਸਵੇਰੇ 9 ਵਜੇ ਤੱਕ ਇਹਦੇ ਕਾਤਲ ਜਿਹੜੇ ਆ ਮਿਲ ਜਾਣਗੇ ਤੈਨੂੰ।
ਔਰ ਸਾਡੀ ਮਾਤਾ ਹਰਜੀਤ ਕੌਰ ਡੇਢ ਮਹੀਨਾ ਕਰੀਬ ਹੋ ਗਿਆ ਜੀ, ਉਹਨਾਂ ਨੂੰ ਮਤਲਬ ਟਰੈਕਟਰ ਚਾੜ ਕੇ, ਮਤਲਬ ਜਨਰਲ ਕਾਸਟ ਦੇ ਲੋਕ ਸੀ ਜਿਨ੍ਹਾਂ ਨੇ ਸਾਡੀ ਮਾਤਾ ਦੀ ਡੈਥ ਕਰਤੀ, ਬ੍ਰਦਰ ਸਾਡੇ ਦੀਆਂ ਲੱਤਾਂ ਤੋੜਤੀਆਂ ਜੀ। ਔਰ ਸਾਨੂੰ ਡੇਢ ਮਹੀਨਾ ਹੋ ਗਿਆ, ਪ੍ਰਸ਼ਾਸਨ, police ਪ੍ਰਸ਼ਾਸਨ ਸਾਡਾ ਕੋਈ ਨਹੀਂ ਮਤਲਬ ਸੁਣਵਾਈ ਹੈਗੀ। ਅਸੀਂ ਬੜੇ ਧੱਕੇ ਖਾਦੇ, ਕਦੀ ਡਿਪਟੀ ਕੋ ਚੱਲਦੇ, ਕਦੀ SHO, ਕਦੀ SSP ਕੋ, ਮਤਲਬ ਸਾਨੂੰ ਇਦਾਂ ਹੀ ਵਰਜਾ ਰਹੇ ਨੇ, ਸਾਡੀ ਕਿਤੇ ਸੁਣਵਾਈ ਨਹੀਂ ਕੀਤੀ।
ਬਾਕੀ ਮੇਰੇ ਕਹਿਣ ਦਾ ਮਤਲਬ ਹੈ, ਸਾਡੇ ਨਾਲ ਬਹੁਤ ਧੱਕੇਸ਼ਾਹੀਆਂ ਹੋ ਰਹੀਆਂ, ਬਹੁਤ ਜ਼ਿਆਦਾ ਜ਼ੁਲਮ ਹੋ ਰਹੇ ਆ। ਜੇ ਮੇਰਾ ਪਰਸੋਂ ਦਾ ਮੇਰੇ ਬੇਟੇ ਦਾ ਕਤਲ ਹੋਇਆ ਹੈ, ਜੁੱਧਵੀਰ ਦਾ ਮੇਰੇ ਪਰਸੋਂ ਦਾ ਕਤਲ ਹੋਇਆ ਹੈ। ਪਹਿਲੋਂ ਮੈਨੂੰ ਉਦੋਂ ਉਸ ਟਾਈਮ ਕਹਿੰਦੇ ਆ ਵੀ ਤੂੰ ਇੱਥੇ ਐਪਲੀਕੇਸ਼ਨ ਲਿਖਾ, ਪਰਚਾ ਕਰਵਾ, ਅਸੀਂ ਸਵੇਰੇ ਸਵੇਰੇ 9 ਵਜੇ ਤੱਕ ਇਹਦੇ ਕਾਤਲ ਜਿਹੜੇ ਆ ਮਿਲ ਜਾਣਗੇ ਤੈਨੂੰ। ਚਲੋ ਆਪਾਂ ਉੱਥੇ ਪਰਚਾ ਕਰਵਾਤਾ, ਸਵੇਰ ਦੇ 9 ਵਜੇ ਗਏ, ਫਿਰ ਇਹਨਾਂ ਗੋਂਗਲੂ ਦੀ ਮਿੱਟੀ ਝਾੜਤੀ, ਨਹੀਂ ਉਹ ਉਹਨਾਂ ਦੇ ਫੜੇ ਨਹੀਂ ਗਏ, ਘਰ ਨਹੀਂ ਲੱਭਣ ਡੇ, ਉਹਦਾ ਲੋਕੇਸ਼ਨ ਨਹੀਂ ਲੱਗਣ ਡਈ, ਲੋਕੇਸ਼ਨ ਉਹਦੀ ਨਹੀਂ ਲੱਭਣ ਡਈ। ਮੈਂ ਇੱਥੇ ਕਿਸੇ ਬੰਦੇ ਦੇ ਥੱਪੜ ਮਾਰਦਾ ਮੈਂ ਫੋਨ।
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ, ਪਿੰਡ ਰਹੀਮਾਬਾਦ। ਔਰ ਸਾਡੀ ਮਾਤਾ ਹਰਜੀਤ ਕੌਰ ਡੇਢ ਮਹੀਨਾ ਕਰੀਬ ਹੋ ਗਿਆ ਜੀ, ਉਹਨਾਂ ਨੂੰ ਮਤਲਬ ਟਰੈਕਟਰ ਚਾੜ ਕੇ, ਮਤਲਬ ਜਨਰਲ ਕਾਸਟ ਦੇ ਲੋਕ ਸੀ ਜਿਨ੍ਹਾਂ ਨੇ ਸਾਡੀ ਮਾਤਾ ਦੀ ਡੈਥ ਕਰਤੀ, ਬ੍ਰਦਰ ਸਾਡੇ ਦੀਆਂ ਲੱਤਾਂ ਤੋੜਤੀਆਂ ਜੀ। ਔਰ ਸਾਨੂੰ ਡੇਢ ਮਹੀਨਾ ਹੋ ਗਿਆ, ਪ੍ਰਸ਼ਾਸਨ, police ਪ੍ਰਸ਼ਾਸਨ ਸਾਡਾ ਕੋਈ ਨਹੀਂ ਮਤਲਬ ਸੁਣਵਾਈ ਹੈਗੀ। ਅਸੀਂ ਬੜੇ ਧੱਕੇ ਖਾਦੇ, ਕਦੀ ਡਿਪਟੀ ਕੋ ਚੱਲਦੇ, ਕਦੀ SHO, ਕਦੀ SSP ਕੋ, ਮਤਲਬ ਸਾਨੂੰ ਇਦਾਂ ਹੀ ਵਰਜਾ ਰਹੇ ਨੇ, ਸਾਡੀ ਕਿਤੇ ਸੁਣਵਾਈ ਨਹੀਂ ਕੀਤੀ। ਔਰ ਕਦੇ ਸਾਨੂੰ ਅਸੀਂ SC act ਦੀ ਮੰਗ ਕਰਦੇ ਵੀ ਸਾਡੀ ਅਸੀਂ ਉਹ ਜਨਰਲ ਕਾਸਟ ਤੇ ਆ, ਸਾਡੀ SC caste ਆ, ਤੇ ਸਾਡੇ ਨਾਲ ਵੇਖੋ ਕਦੀ ਕਿਤੇ ਗੋਲੀਆਂ ਮਾਰ ਕੇ ਮਾਰਦਾ, ਕੋਈ ਟਰੈਕਟਰ ਚੜ੍ਹ ਕੇ ਮਾਰਦਾ। ਅਸੀਂ ਕਿੱਥੇ ਜਾਈਏ? ਅਸੀਂ ਕਿਹਦੇ ਅੱਗੇ ਮੰਗ ਕਰੀਏ? ਸਰਕਾਰਾਂ ਅੱਗੇ ਮੰਗ ਕਰੀਏ, police ਅੱਗੇ ਮੰਗ, ਕਿਹਦੇ ਕਿਹਦੇ ਕੋਲ ਮੰਗਾਂ ਮੰਗੀਏ ਦੱਸੋ? ਸਾਡੀ ਇਹੀ ਮੰਗ ਹੈ ਬੰਦੇ ਗ੍ਰਿਫਤਾਰ ਕੀਤੇ ਜਾਣ ਤੇ ਔਰ ਸਾਨੂੰ SC act ਸਾਡਾ ਜਿਹੜਾ ਲੱਗੇ, ਜਿਹੜਾ ਸਾਡੀਆਂ ਬਣਦੀਆਂ ਧਾਰਾਂ ਲਗਵਾਈਆਂ ਜਾਣ। ਜੇ ਨਹੀਂ ਤੇ ਆਪਾਂ ਭਾਵੇਂ 10 ਦਿਨ 20 ਦਿਨ ਧਰਨਾ ਦੇਣਾ ਪਏ, ਅਸੀਂ ਇੱਥੇ ਹੀ ਆ, ਇੱਥੇ ਲੰਗਰ ਪੱਕਣਗੇ, ਇੱਥੇ ਹੀ ਸਾਰਾ ਕੁਝ ਹੋਏਗਾ ਸਾਡਾ। ਔਰ ਸਾਡੇ ਉਹ ਜਿਹੜੇ ਕਹਿੰਦੇ ਡੀਏ ਸਾਹਿਬ ਨੇ ਕਰਨਾ ਜੀ, ਡੀਏ ਸਾਹਿਬ ਨੇ ਵੀ ਕਰਤਾ ਸਾਰਾ ਕੁਝ, ਕਹਿੰਦੇ ਇਹਦੀਆਂ ਲੱਗਦੀਆਂ ਧਾਰਾਂ ਲਾਓ। ਔਰ ਇਹ ਸਾਡਾ police ਪ੍ਰਸ਼ਾਸਨ ਕੋਈ ਸਾਡੀ ਸਹਾਇਤਾ ਨਹੀਂ ਕਰਦੀ। ਸਾਨੂੰ ਇਹ ਕੀ ਸਮਝਦੇ ਨੇ ਕਿ ਅਸੀਂ ਇਨਸਾਨ ਨਹੀਂ ਹੈਗੇ? ਡੀਏ ਸਾਹਿਬ ਨੇ ਸਾਰਾ ਕੁਝ ਕਹਿਤਾ ਵੀ ਇਹਨਾਂ ਦੀ ਜਿਹੜੀ ਬਣਦੀਆਂ ਧਾਰਾਂ ਲਾਓ। police ਪ੍ਰਸ਼ਾਸਨ ਕੀ ਕਰਦੀ ਪਈ ਆ? DSP ਜਿਹੜੇ ਆ ਆਪਣੇ ਡੇਰਾ ਬਾਬਾ ਨਾਨਕ ਵਾਲੇ, ਉਹ ਵੀ ਨਹੀਂ ਸਾਡੀ ਸੁਣਦੇ। ਕਦੀ ਕਹਿੰਦੇ SSP ਕੋਲ ਚੱਲ ਜਾਓ, ਕਦੀ ਤੁਸੀਂ ਉੱਥੇ SHO ਕੋਲ ਚੱਲ ਜਾਓ। ਅਸੀਂ ਸ਼ਦਾਈ ਆ? ਅਸੀਂ ਇਨਸਾਨ ਨਹੀਂ ਹੈਗੇ? ਅਸੀਂ SC act ਜਿਹੜੀਆਂ ਧਾਰਾਂ ਸਾਡੀਆਂ ਬਣਦੀਆਂ ਧਾਰਾਂ ਉਹ ਲਾਈਆਂ ਜਾਣ ਜੀ। ਅਜੇ ਕੋਈ ਧਾਰਾ ਨਹੀਂ ਸਾਡੀਆਂ ਲੱਗੀਆਂ ਜੀ। ਸਾਨੂੰ ਡੇਢ ਮਹੀਨਾ ਹੋ ਗਿਆ ਜੀ, ਅਸੀਂ ਮੰਗ ਕਰ ਰਹੇ ਹਾਂ ਸਾਡੀ ਸੁਣਵਾਈ ਹੋਏ। ਸਾਨੂੰ ਧੱਕੇ ਮਾਰਦੇ, ਕਦੀ ਉਧਰ ਡਿਪਟੀ ਸਾਹਿਬ ਤਾਂ ਸਾਡੇ ਨਾਲ ਗੱਲ ਹੀ ਨਹੀਂ ਕਰਦੇ ਜੀ, ਉਧਰ ਭੱਜੋ, ਉਧਰ ਭੱਜੋ। ਨਾ ਜੀ, ਬੰਦਿਆਂ ਦੀ ਕਿਆ ਗ੍ਰਿਫਤਾਰੀ? ਬੰਦੇ ਬਾਹਰੋਂ ਬਾਹਰ ਜ਼ਮਾਨਤਾਂ ਕਿ 302 ਦੀਆਂ ਜ਼ਮਾਨਤਾਂ ਕਿੱਦਾਂ ਹੋ ਰਹੀਆਂ ਜੀ?
ਜੇ ਢਿੱਲ ਦਿੱਤੀ ਤਾਂ ਤਾਂ ਹੀ ਹੋ ਰਹੀਆਂ।
ਇਹਨਾਂ ਢਿੱਲ ਦਿੱਤੀ ਆ, ਬੰਦੇ ਫੜੇ ਆ ਇਹਨਾਂ ਜੀ, ਬੰਦੇ ਫੜ ਕੇ ਛੱਡੇ ਆ, ਬੰਦੇ ਫੜੇ ਆ।
ਬੰਦੇ ਫੜੇ ਫਿਰ ਛੱਡੇ।
ਜਿੱਦਣ ਹੀ ਸੰਸਕਾਰ ਕੀਤਾ ਵਾ ਇਹਨਾਂ, ਉਧਰ ਬੰਦੇ ਛੱਡਦੇ ਆ ਜੀ। ਕਿਉਂ ਛੱਡੇ ਆ ਬੰਦੇ ਜੀ?
ਮੌਕੇ ਤੇ ਬੰਦੇ ਫੜੇ ਮੁੜ ਕੇ ਛੱਡਦੇ ਆ।
ਬੰਦੇ ਹੀ ਗ੍ਰਿਫਤਾਰ ਕਰਾਏ, ਬੰਦੇ ਅਜੀਤ ਸਿੰਘ ਨੂੰ ਫੜਾਇਆ, ਬੰਦਾ ਸੰਤੋਖ ਸਿੰਘ ਨੂੰ ਫੜਾਇਆ, ਉਹ ਇਹਨਾਂ ਛੱਡਿਆ ਜੀ।
ਰਾਤ ਨੂੰ ਹਵਾ ਲੜ ਜੇ ਦਿਨੇ ਕੱਢਦੇ ਬੰਦੇ।
SHO Kulwinder Singh ਨੇ ਛੱਡਿਆ। ਕਿਉਂ ਛੱਡਿਆ ਜੀ ਇਹ? ਅਸੀਂ ਸਾਨੂੰ ਇਹੋ ਕਹਿੰਦੇ ਜੀ ਅਸੀਂ ਤੁਹਾਡੇ ਨਾਲ ਆ, ਇਹੋ ਤੁਹਾਡੇ ਨਾਲ ਆ, ਬਸ ਆਓ ਜੀ, ਬੈਠੋ ਜੀ, ਬੰਦੇ ਹੀ ਫੜ ਲੈਨੇ, ਇਹੋ ਕੁਛ ਕਰਦੇ ਰਹੇ ਆ। ਅਸੀਂ ਉਹਨਾਂ ਦੇ ਭਰੋਸੇ ਰਹੇ ਆ ਵੀ ਸਾਡੇ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਆ। ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਸਾਨੂੰ ਬਸ ਇੱਦਾਂ ਧੱਕਿਆਂ ਤੋੜ ਅਸੀਂ ਸੜਕਾਂ ਦੇ ਧੱਕੇ ਬਸ ਰੁਲਦੇ ਪਏ ਆ। ਕੱਲ੍ਹ ਵੀ ਸਾਡਾ ਪਰਸੋਂ ਮੁੰਡਾ ਮਰਿਆ, ਉਹ ਵੀ ਬਸ ਇਦਾਂ ਹੀ। ਬਸ ਅਸੀਂ ਇਹਨੇ ਜੋਗੇ ਸਾਡੀ ਅਸੀਂ ਵੋਟਾਂ ਦੇ ਮਾਲਕ ਆ। ਸਾਡੇ ਨਾਲ ਸਾਡੇ ਜਥੇਬੰਦੀਆਂ ਸਾਡੇ ਨਾਲ ਆ, ਸਾਨੂੰ ਭਾਵੇਂ 20 ਦਿਨ ਇੱਥੇ ਖਰਾਬ ਕਰ ਰਹਿਣਾ ਪਏ, ਅਸੀਂ ਇੱਥੇ ਨਾਲ ਆ। ਸਾਡਾ 10 ਦਿਨ, 20 ਦਿਨ, ਮਹੀਨਾ ਵੀ ਰਹਿ ਸਕਦਾ ਸਾਡਾ ਧਰਨਾ ਜਾਰੀ। ਜਿੰਨਾ ਚਿਰ ਸਾਡੇ ਬੰਦੇ ਅਰੈਸਟ ਨਹੀਂ ਹੁੰਦੇ, ਅਸੀਂ ਧਰਨਾ ਜਾਰੀ ਰੱਖਾਂਗੇ ਜੀ।
ਇਹਦੇ ਵਿੱਚ ਜੀ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ, ਰੇਡ ਵੀ ਕਰ ਰਹੀ ਹੈ, ਜਿੱਥੇ ਜਿੱਥੇ ਪਤਾ ਇਨਫੋਰਮੇਸ਼ਨ ਮਿਲ ਰਹੀ ਆ, ਉਹਨਾਂ ਦੇ ਫੋਨ ਦੀਆਂ ਲੋਕੇਸ਼ਨਾਂ ਵੀ ਲੈ ਰਹੀ ਆ। ਜਿੱਥੇ ਵੀ ਸਾਨੂੰ ਇਨਫੋਰਮੇਸ਼ਨ ਮਿਲ ਰਹੀ ਹੈ, ਪੁਲਿਸ ਰੇਡ ਕਰ ਰਹੀ ਹੈ, ਤਫਤੀਸ਼ ਕਰ ਰਹੀ ਹੈ। ਇਹਨਾਂ ਨੂੰ ਸਮਝਾਇਆ ਵੀ ਤੁਸੀਂ ਇਸ ਕੰਮ 'ਚ ਨਾ ਪਾਓ, ਪੁਲਿਸ ਨੂੰ ਆਪਣਾ ਕੰਮ ਕਰਨ ਦਿਓ।
ਕਦੋਂ ਤੱਕ ਲੱਗਦਾ ਜੀ?
ਵੇਖੋ ਜੀ, ਅਸੀਂ ਲੱਗੇ ਆ, ਲੋਕੇਸ਼ਨਾਂ ਵੀ ਲੈ ਰਹੇ ਹਾਂ, ਹਰ ਕੰਮ ਜਿਹੜਾ ਪੁਲਿਸ ਦਾ ਤਫਤੀਸ਼ ਆ ਉਹ ਚੱਲ ਰਹੀ ਆ। ਉਹਨੂੰ ਭਾਵੇਂ ਸਵੇਰੇ ਫੜਿਆ ਜਾਵੇ ਤੇ ਭਾਵੇਂ 4 ਦਿਨ ਲੱਗ ਜਾਣ।
ਲੀਡ ਮਿਲ ਰਹੀ ਹੈ ਜੀ?
ਹਾਂ, ਚੱਲ ਰਹੀ ਹੈ ਜੀ ਲੀਡ।
ਕਹਿੰਦੇ ਅਸੀਂ ਲੰਬੇ ਸਮੇਂ ਲਈ ਲਾਵਾਂਗੇ ਜਦੋਂ ਤੱਕ ਇਨਸਾਫ ਨਹੀਂ ਮਿਲਦਾ।
ਨਹੀਂ ਜੀ, ਇਹ ਤੇ ਫਿਰ ਇਹਨਾਂ ਦੀ ਬੇਵਕੂਫੀ ਹੈ ਜੀ, ਜੇ ਲੰਬੇ ਸਮੇਂ ਤੱਕ ਲਾਉਂਦੇ ਆ ਤੇ ਅਸੀਂ ਤੇ ਇਹਨਾਂ ਦੇ ਨਾਲ ਆ।